ਹੋ। ਆਓ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਗੁਰੂ ਕੀ ਬਾਣੀ ਦੇ ਕੀਰਤਨ ਸਰਵਣ ਕੀਤੇ ਹਨ। ਅੱਜ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ, ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਰਹਿ ਰਹੀਆਂ ਨੇ, ਬੜੇ ਪਿਆਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਸਤਿਗੁਰੂ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾ ਰਹੀਆਂ ਨੇ। ਆਓ ਜਿੰਨੇ ਕੋ ਸਰੀਰ ਆਪ ਜੀ ਗੁਰੂ ਚਰਨਾਂ ਪਾਸ ਬਿਰਾਜਮਾਨ ਹੋ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਆਓ ਗੁਰੂ ਕੀ ਬਾਣੀ ਦੇ ਰਾਹੀਂ ਮਾਲਕ ਦੀਆਂ ਕਹਾਣੀਆਂ ਨੂੰ ਸਾਂਝਾ ਕਰੀਏ, ਜੋ ਸਾਨੂੰ ਪੁੱਤਰਾਂ ਤੋਂ ਚੰਗੇ ਸੁਪੁੱਤਰ ਬਣਾ ਦੇਣ। ਮਾਲਕ ਦੀ ਬਾਣੀ ਦਾ ਫਰਮਾਨ ਹੈ ਨਾ ਕਿ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜੋ ਗੁਰੂ ਕਹੇ, ਜੋ ਗੁਰੂ ਕਹਿੰਦਾ ਹੈ ਉਹਨੂੰ ਭਲਾ ਕਰਕੇ ਜੇਕਰ ਮੰਨ ਲੈਂਦੇ ਨੇ ਤੇ ਮਾਲਕ ਆਖਣ ਲੱਗੇ ਉਹ ਪੁੱਤਰਾਂ ਤੋਂ ਸੁਪੁੱਤਰ ਬਣ ਜਾਂਦੇ ਨੇ। ਤੇ ਜੇਕਰ ਇਹਨਾਂ ਕਹਾਣੀਆਂ ਨੂੰ ਸੁਣ ਕੇ, ਇਹ ਬਾਣੀ ਦੀਆਂ ਵਿਚਾਰਾਂ ਨੂੰ ਸੁਣ ਕੇ, ਇਤਿਹਾਸ ਨੂੰ ਸੁਣ ਕੇ, ਸਾਖੀਆਂ ਸੁਣ ਕੇ ਜੇਕਰ ਅਸੀਂ ਪੁੱਤਰਾਂ ਦੇ ਸੁਪੁੱਤਰ ਨਾ ਬਣੇ ਤੇ ਮਾਫ ਕਰਿਓ ਮੈਨੂੰ ਕਹਿ ਲੈਣ ਦੇਣਾ ਕਿ ਫਿਰ ਇਹ ਕੇਵਲ ਤੇ ਕੇਵਲ ਕੰਨ ਰਸ ਹੈ। ਆਓ ਗੁਰਦੇਵ ਪਾਤਸ਼ਾਹ ਮਿਹਰਮਤ ਕਰਨ, ਕੀਤੀਆਂ ਹੋਈਆਂ ਵਿਚਾਰਾਂ ਸਾਡੇ ਸਾਰਿਆਂ ਦੇ ਜੀਵਨ ਦਾ ਇਹ ਆਧਾਰ ਬਣ ਜਾਣ। ਜਿਵੇਂ ਖਾਲੀ ਘਰੋਂ ਚੱਲ ਕੇ ਆਏ ਸਾਂ, ਉਸੇ ਤਰ੍ਹਾਂ ਦੇ ਵਾਪਸ ਖਾਲੀ ਨਾ ਜਾਈਏ। ਮਾਲਕ ਦੀ ਬਾਣੀ ਨੂੰ ਨਾਲ ਲੈ ਕੇ ਆਪਣੇ ਘਰਾਂ ਨੂੰ ਪਰਤੀਏ। ਮਿਹਰਮਤ ਕਰੋ, ਅਸੀਸ ਬਖਸ਼ਿਸ਼ ਕਰੋ, ਫਤਿਹ ਨਾਲ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਥੇ ਗੁਰੂਦੇਵ ਪਾਤਸ਼ਾਹ ਮਹਾਰਾਜ ਜੀ ਦਾ ਆਪਨੇ ਸ਼ਬਦ ਸਰਵਣ ਕੀਤਾ ਹੈ, ਜੋ ਗੌੜੀ ਰਾਗ ਦੇ ਅੰਦਰ ਤਿੰਨ ਸੌ ਦਸ ਅੰਕ ਦੇ ਉੱਤੇ ਸੁਭਾਏਮਾਨ ਹੈ।
ਗੁਰੂ ਸਾਹਿਬ ਦੇ ਜੀਵਨ ਨੂੰ ਵਿਚਾਰਨ ਤੋਂ ਪਹਿਲਾਂ ਸਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਮਾਲਕ ਦਾ ਜਨਮ ਕਿਸ ਅਸਥਾਨ ਦੇ ਉੱਤੇ ਹੋਇਆ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਜੋ ਦੁਨੀਆ ਦੇ ਉੱਤੇ ਲੈ ਕੇ ਆਈ ਉਹ ਜਨਨੀ, ਉਸ ਮਾਂ ਦਾ ਨਾਮ ਕੀ ਹੈ? ਉਹ ਮਹਾਨ ਸਤਿਗੁਰੂ ਯੋਧੇ ਜਰਨੈਲ, ਦੁਖੀਆਂ ਦੇ ਦੁੱਖ ਵੰਡਾਉਣ ਵਾਲੇ, ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਉਹਨਾਂ ਦੇ ਪਿਤਾ ਕੌਣ ਹਨ? ਕਿਸ ਜਗ੍ਹਾ ਦੇ ਉੱਤੇ ਮਾਲਕ ਦਾ ਪ੍ਰਕਾਸ਼ ਹੋਇਆ ਹੈ? ਇਸ ਚੀਜ਼ ਦਾ ਸਾਨੂੰ ਪਤਾ ਹੋਵੇ। ਮਾਫ ਕਰਿਓ, ਅੱਜ ਅਸੀਂ ਬਹੁਤ ਵੱਡੀ ਮਾਤਰਾ ਦੇ ਵਿੱਚ ਵਿਰੋਧ ਕਰਦੇ ਹਾਂ ਨਾ, ਜੇਕਰ ਕੋਈ ਹਿਸਟਰੀ ਦੇ ਉੱਤੇ ਕੋਈ ਫਿਲਮ ਬਣਦੀ ਹੈ ਤੇ ਆਪਾਂ ਉਹਦਾ ਵਿਰੋਧ ਕਰਦੇ ਹਾਂ ਕਿ ਇਹ ਬਲ ਇਹ ਫਿਲਮਾਂ ਕਿਉਂ ਬਣ ਰਹੀਆਂ ਨੇ ਸਾਡੇ ਇਤਿਹਾਸ ਦੇ ਉੱਤੇ। ਫਿਰ ਜ਼ਰੀਆ ਵੀ ਕੀ ਰਹਿ ਗਿਆ? ਜਿੱਥੋਂ ਅਸੀਂ ਇਤਿਹਾਸ ਨੂੰ ਸੁਣਨਾ ਸੀ, ਅਸੀਂ ਉੱਥੇ ਜਾਣਾ ਤੇ ਬੰਦ ਕਰ ਦਿੱਤਾ। ਤੇ ਜਿਨ੍ਹਾਂ ਲੋਕਾਂ ਨੇ ਫਿਰ ਬਿਜ਼ਨਸ ਕਰਨਾ ਸੀ, ਜਿਨ੍ਹਾਂ ਨੇ ਆਪਣੀ ਕਲਾ ਦੇ ਰਾਹੀਂ ਤੁਹਾਨੂੰ ਉਹ ਦਿਖਾਉਣਾ ਸੀ, ਉਹ ਆਪਣਾ ਕੰਮ ਕਰ ਰਹੇ ਨੇ। ਪਰ ਇਹ ਮੇਰਾ ਇੱਕ ਪੁਆਇੰਟ ਆਫ ਵਿਊ ਹੈ, ਤੁਹਾਨੂੰ ਭਾਵੇਂ ਠੀਕ ਲੱਗੇ ਭਾਵੇਂ ਨਾ ਲੱਗੇ। ਜੇਕਰ ਇਤਿਹਾਸ ਦੇ ਉੱਤੇ ਇਹੋ ਜਿਹੀਆਂ ਐਨੀਮੇਸ਼ਨ ਜਾਂ ਫਿਲਮਾਂ ਬਣ ਵੀ ਜਾਣ, ਸਾਡੇ ਬੱਚਿਆਂ ਤੱਕ ਉਹ ਪਹੁੰਚ ਵੀ ਜਾਣ, ਤੇ ਇਹਦੇ 'ਚ ਨੁਕਸਾਨ ਵੀ ਕੋਈ ਨਹੀਂ ਹੈ। ਹਾਂ, ਜਿਹੜੀ ਸਰਮੌਰ ਸੰਸਥਾ ਹੈ ਉਹਦੇ 'ਚ ਵੇਖੇ ਕੋਈ ਗਲਤ ਤੇ ਨਹੀਂ ਸਿਧਾਂਤਾਂ ਦੇ ਉਲਟ। ਹੁਣ ਇੱਕ ਬਹੁਤ ਹੀ ਪੰਜਾਬੀ ਇੰਡਸਟਰੀ ਵੱਲੋਂ ਇੱਕ ਫਿਲਮ ਤਿਆਰ ਹੋ ਰਹੀ ਹੈ, ਬਾਬਾ ਗੁਰਦਿੱਤ ਸਿੰਘ ਹੋਰਾਂ ਦਾ ਜਿਹੜਾ ਕਾਮਾਗਾਟੂ ਕਾਮਾਗਾਟਾ ਮਾਰੂ, ਉਹ ਜਹਾਜ਼ ਡੁੱਬਿਆ ਸੀ। ਅੱਸੀ ਪਰਸੈਂਟ ਬੱਚਿਆਂ ਨੂੰ ਕੀ ਤੇ ਸਿਆਣਿਆਂ ਨੂੰ ਵੀ ਨਹੀਂ ਇਸ ਗੱਲ ਦਾ ਪਤਾ ਹੋਣਾ ਕਿ ਕਾਮਾਗਾਟਾ ਮਾਰੂ ਜੋ ਹਾਦਸਾ ਵਾਪਰਿਆ ਸੀ ਕੀ ਸੀ। ਸਾਡੇ ਕੋਲ ਬਹੁਤ ਵੱਡਮੁੱਲਾ ਤੇ ਮਾਣ ਮੱਤਾ ਸਾਡੇ ਕੋਲ ਇਤਿਹਾਸ ਹੈ। ਮਾਫ ਕਰਿਓ, ਬਾਹਰਲੇ ਲੋਕ ਉਸ ਚੀਜ਼ ਦੀਆਂ ਰਿਸਰਚਾਂ ਕਰ ਰਹੇ ਨੇ ਤੇ ਜਿਨ੍ਹਾਂ ਨਾਲ ਉਸ ਚੀਜ਼ ਦਾ ਹਾਦਸਾ ਵਾਪਰਿਆ ਹੈ ਅਸੀਂ ਉਹਨੂੰ ਪੜ੍ਹ ਕੇ ਰਾਜੀ ਨਹੀਂ। ਬਹੁਤ ਕੁਝ ਸਾਡੇ ਨਾਲ ਹੋਇਆ। ਇੱਕ ਕਿਤਾਬ ਹੈ, ਬੜੀ ਪਿਆਰੀ ਹੈ, ਕਿਤਾਬ ਦਾ ਨਾਮ ਹੀ ਇਹ ਹੈ ਕਿ ਅੱਜ ਦਾ ਦਿਨ। ਤਿੰਨ ਸੌ ਪੈਂਹਠ ਦਿਨ ਦੇ ਸਾਲ ਦੇ ਨੇ, ਕੋਈ ਐਸਾ ਦਿਨ ਨਹੀਂ ਜਿਸ ਦਿਨ ਸਾਡਾ ਉਸ ਦਿਨ ਦੇ ਨਾਲ ਸਾਡਾ ਇਤਿਹਾਸ ਦਾ ਕੋਈ ਸਾਂਝਾ ਦਿਨ ਨਾ ਹੋਏ, ਜਿੱਦਣ ਕੋਈ ਐਸੀ ਘਟਨਾ ਸਾਡੇ ਸਿੱਖਾਂ ਸਿੱਖ ਕੌਮ ਦੇ ਇਤਿਹਾਸ ਵਿੱਚ ਨਾ ਵਾਪਰੀ ਹੋਏ। ਈਸਾਈ ਪਾਦਰੀ ਨੇ ਗੱਲ ਕੀਤੀ ਸੀ ਨਾ, ਕਹਿੰਦਾ ਸਿੱਖੋ, ਸਾਡਾ ਇੱਕ ਪੈਗੰਬਰ ਦੁਨੀਆ ਦੇ ਉੱਤੇ ਆਇਆ, ਸੂਲੀ ਦੇ ਉੱਤੇ ਚੜ੍ਹਿਆ, ਖੂਨ ਵਹਿਆ ਹੈ ਤੇ ਕਹਿੰਦਾ ਪੂਰੀ ਦੁਨੀਆ ਦੇ ਵਿੱਚ ਅਸੀਂ ਆਪਣੇ ਧਰਮ ਦਾ ਫੈਲਾਅ ਕੀਤਾ, ਪੂਰੀ ਦੁਨੀਆ ਦੇ ਉੱਤੇ ਅਸੀਂ ਰਾਜ ਕਰ ਰਹੇ ਹਾਂ। ਉਹ ਸਿੱਖੋ, ਤੁਹਾਡਾ ਇਤਿਹਾਸ ਤੇ ਲਿਖਿਆ ਹੀ ਖੂਨ ਦੀ ਸਿਆਹੀ ਦੇ ਨਾਲ ਹੈ। ਤੇ ਸਾਨੂੰ ਆਪਣੇ ਆਪ ਤੇ ਸੋਚਣਾ ਚਾਹੀਦਾ ਕਿ ਜੋ ਸਾਡੇ ਨਾਲ ਇੰਨਾ ਕੁਝ ਵਾਪਰਿਆ, ਅਸੀਂ ਉਹਨੂੰ ਪੜ੍ਹੀਏ ਤੇ ਸਹੀ। ਗੁਰਦੇਵ ਪਾਤਸ਼ਾਹ ਦਾ ਅੱਜ ਦਾ ਜੋ ਪਾਵਨ ਸ਼ਬਦ ਹੈ, ਮਾਲਕ ਆਖਣ ਲੱਗੇ, ਸਾ ਧਰਤੀ ਭਈ ਹਰਿਆਵਲੀ। ਮਾਲਕ ਜੀ, ਉਹ ਧਰਤੀ ਹਰਿਆਵਲੀ ਹੋ ਜਾਂਦੀ ਹੈ ਕਿੱਥੇ? ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਜਿੱਥੇ ਮੇਰਾ ਗੁਰੂ ਆ ਕੇ ਉਸ ਜਗ੍ਹਾ ਦੇ ਉੱਤੇ ਪ੍ਰਕਾਸ਼ਮਾਨ ਹੋ ਜਾਏ, ਉਹ ਧਰਤੀ ਜਿਹੜੀ ਹੈ ਉਹ ਹਰਿਆਵਲੀ ਹੋ ਜਾਇਆ ਕਰਦੀ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਸਮੇਂ ਵੀ ਇਹ ਕੁਝ ਵਾਪਰਿਆ, ਦੂਸਰੇ ਗੁਰਦੇਵ ਮਹਾਰਾਜ ਦੇ ਸਮੇਂ ਵੀ ਇਹ ਕੁਝ ਵਾਪਰਿਆ, ਚੌਥੇ ਪੰਜਵੇਂ ਜਿੱਥੇ ਵੀ ਦਸ ਗੁਰੂ ਸਾਹਿਬਾਨ ਆਪਣੇ ਪ੍ਰਚਾਰਕ ਦੌਰਿਆਂ ਉੱਤੇ ਗਏ, ਜਿੱਥੇ ਵੀ ਉਹਨਾਂ ਨੂੰ ਜਿਉਣ ਦੀ Umeed ਤੱਕ ਮੁੱਕ ਗਈ, ਮੁਰਝਾ ਗਏ, ਜਿੱਥੇ ਗੁਰੂ ਨੇ ਜਾ ਕੇ ਆਪਣੇ ਸ਼ਬਦਾਂ ਦਾ ਪ੍ਰਕਾਸ਼ ਕੀਤਾ, ਉਹਨਾਂ ਦੇ ਅੰਦਰ ਇੱਕ ਨਵੀਂ ਰੂਹ ਫੂਕ ਦਿੱਤੀ, ਨਵੀਂ ਜਿਉਣ ਦੀ ਇੱਕ ਆਸ ਬੱਝ ਗਈ। ਛੇਵੇਂ ਗੁਰੂਦੇਵ ਮਹਾਰਾਜ ਪਾਤਸ਼ਾਹ Merri peeri ਦੇ ਮਾਲਕ, ਜਦੋਂ ਜਹਾਂਗੀਰ ਬਾਦਸ਼ਾਹ ਵੱਲੋਂ ਉਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਅੰਦਰ ਕੈਦ ਕੀਤਾ ਗਿਆ ਨਾ, ਤੇ ਗਵਾਲੀਅਰ ਦਾ ਕਿਲ੍ਹਾ ਉਹ ਸੀ ਜਿੱਥੇ ਸ਼ਾਹੀ ਰਾਜੇ ਜਿਹੜੇ ਸਨ ਜਿਨ੍ਹਾਂ ਨੂੰ ਕੈਦ ਕੀਤਾ ਜਾਂਦਾ ਸੀ। ਰਾਜਿਆਂ ਨੂੰ ਉੱਥੇ ਕੈਦ ਕੀਤਾ ਜਾਣਾ, ਸਲੋ ਪੋਇਜ਼ਨ ਉਹਨਾਂ ਦੇ ਖਾਣੇ 'ਚ ਦਿੱਤਾ ਜਾਣਾ, ਐਸੀ ਪੋਸ਼ਾਕ ਇੱਕ ਤਿਆਰ ਕਰਾਈ ਜਾਣੀ ਜਿਹੜੀ ਪੋਸ਼ਾਕ ਦੇ ਨਾਲ ਜ਼ਹਿਰ ਲੱਗਾ ਹੋਣਾ, ਜਦੋਂ ਉਹਦੇ ਜੀਵਾਣੂ ਕੁਝ ਸਰੀਰ ਵਿੱਚ ਰਚ ਜਾਣੇ ਤੇ ਉਹ ਐਸੀ ਹੌਲੀ ਹੌਲੀ ਬਿਮਾਰ ਹੋ ਕੇ ਉਹਨਾਂ ਦੁਨੀਆ ਦੇ ਉੱਤੋਂ ਮਰ ਕੇ ਚਲੇ ਜਾਣਾ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਉੱਥੇ ਕੈਦ ਕੀਤਾ ਗਿਆ ਨਾ, ਜਿਨ੍ਹਾਂ ਨੇ ਜਿਉਣ ਦੀ ਬਿਲਕੁਲ Umeed ਛੱਡ ਦਿੱਤੀ ਸੀ, ਜਿਹੜੇ ਕਹਿੰਦੇ ਸੀ ਸਾਨੂੰ ਜਿਉਣਾ ਹੁਣ ਸਾਨੂੰ ਬੇਕਾਰ ਲੱਗਦਾ ਹੈ, ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਉਸੇ ਗਵਾਲੀਅਰ ਦੇ ਕਿਲ੍ਹੇ ਦੇ ਅੰਦਰ ਗਏ ਨਾ, ਉਹਨਾਂ ਨੂੰ ਇੱਕ ਜੀਵਨ ਦੀ ਜਿਉਣ ਦੀ ਇੱਕ ਨਵੀਂ ਉਮੰਗ ਪੈਦਾ ਹੋ ਗਈ। ਗੁਰਬਾਣੀ ਦਾ ਕੀਰਤਨ ਹੋਇਆ ਕਰਨਾ, ਸੰਗਤੀ ਰੂਪ ਦੇ ਅੰਦਰ ਮਾਲਕ ਨੇ ਉੱਚੀ ਉੱਚੀ ਗੁਰੂ ਕੀ ਬਾਣੀ ਦੇ ਸ਼ਬਦ ਪੜ੍ਹਿਆ ਕਰਨੇ, ਉਸੇ ਗੁਰੂ ਕੀ ਬਾਣੀ ਦੀਆਂ ਵਿਚਾਰਾਂ ਕਰਿਆ ਕਰਨੀਆਂ, ਜਿਨ੍ਹਾਂ ਦਾ ਮਨੋਬਲ ਬਿਲਕੁਲ ਡਿੱਗ ਚੁੱਕਿਆ ਸੀ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਗੁਰਬਾਣੀ ਦੇ ਨਾਲ ਉਹਨਾਂ ਦੇ ਮਨੋਬਲ ਨੂੰ ਚੁੱਕਿਆ, ਜਿਉਣ ਦੀ ਇੱਕ ਨਵੀਂ ਤਾਂਘ ਪੈਦਾ ਕਰ ਦਿੱਤੀ। ਅੱਜ ਸਾਨੂੰ ਇਸ ਗੱਲ ਨੂੰ ਸੋਚਣਾ ਚਾਹੀਦਾ ਹੈ ਕਿ ਜਿੱਥੇ ਗੁਰੂ ਕੀ ਬਾਣੀ ਦਾ ਪ੍ਰਕਾਸ਼ ਹੋ ਜਾਏ, ਜਿੱਥੇ ਇਨਸਾਨ ਕਹੇ ਕਿ ਮੇਰਾ ਜਿਉਣ ਦਾ ਕੁਝ ਮਕਸਦ ਰਿਹਾ ਹੀ ਨਹੀਂ, ਮੈਂ ਤੇ ਮਰ ਗਿਆ, ਮੈਂ ਤੇ ਖਤਮ ਹੋ ਗਿਆ, ਉਹ ਗੁਰੂ ਕੀ ਬਾਣੀ ਨੂੰ ਪੜ੍ਹ ਕੇ ਦੇਖੇ, ਮਾਲਕ ਆਖਣ ਲੱਗੇ ਗੁਰੂ ਦੀ ਬਾਣੀ ਤੇ ਇਸ ਤਰ੍ਹਾਂ ਦੀ ਹੈ, ਸੁੱਕੇ ਹੋਇਆਂ ਨੂੰ ਹਰਿਆਂ ਕਰ ਦਿੰਦੀ ਹੈ।
ਸਾ ਧਰਤੀ ਭਈ ਹਰਿਆਵਲੀ। ਉੱਥੇ ਧਰਤੀ ਦੀ ਗੱਲ ਕੀਤੀ ਹੈ, ਯਾਦ ਰੱਖਣਾ ਜਿੱਥੇ ਧਰਤੀ ਦੀ ਗੱਲ ਹੋਈ ਹੈ ਉੱਥੇ ਹਿਰਦੇ ਰੂਪੀ ਘਰ ਦੀ ਗੱਲ ਵੀ ਹੋਈ ਜੇ। ਅਸੀਂ ਪੜ੍ਹਦੇ ਹਾਂ ਹਰ ਮੰਦਰ ਹਰੀ ਪਰਮਾਤਮਾ ਦਾ ਘਰ। ਕੇਵਲ ਹਰੀ ਪਰਮਾਤਮਾ ਦਾ ਘਰ ਕੋਈ ਇਮਾਰਤ ਨਹੀਂ ਹੈ, ਹਰੀ ਪਰਮਾਤਮਾ ਦਾ ਘਰ ਇਹ ਸਾਡਾ ਹਿਰਦੇ ਰੂਪੀ ਘਰ ਵੀ ਹੈ। ਤੇ ਮਾਲਕ ਆਖਣ ਲੱਗੇ ਜਿੱਥੇ ਉਹ ਹਰੀ ਮੰਦਰ ਦੇ ਅੰਦਰ ਜਾ ਕੇ ਅਸੀਂ ਪੜ੍ਹਦੇ ਹਾਂ, ਦੇਖਦੇ ਹਾਂ ਨਾ, ਬੜੇ ਸਿੱਖ ਐਸੇ ਮਿਲਣਗੇ ਗੁਰੂ ਨੂੰ ਪਿਆਰ ਕਰਨ ਵਾਲੇ ਕਿ ਭਾਈ ਸਾਹਿਬ ਜਦੋਂ ਅਸੀਂ ਹਰਿਮੰਦਰ ਸਾਹਿਬ ਪਰਿਕਰਮਾ 'ਚ ਦਾਖਲ ਹੀ ਹੋਈਦਾ ਜਾ ਕੇ ਸਾਰੇ ਪਾਸੇ ਗੁਰਬਾਣੀ ਦੀ ਗੂੰਜ ਉੱਠਦੀ ਹੈ, ਪਰਿਵਾਰ ਭੁੱਲ ਜਾਂਦਾ ਹੈ, ਘਰ ਭੁੱਲ ਜਾਂਦਾ ਹੈ, ਦਿਲ ਕਰਦਾ ਸਾਰਾ ਸਾਰਾ ਦਿਨ ਸਾਰੀ ਸਾਰੀ ਰਾਤ ਇੱਥੇ ਬੈਠੇ ਰਹੀਏ, ਸਕੂਨ ਬੜਾ ਹੈ ਹਰਿਮੰਦਰ ਸਾਹਿਬ ਵਿੱਚ ਆ ਕੇ। ਮਾਲਕ ਆਖਣ ਲੱਗੇ ਸੱਜਣਾ ਇਹ ਤੇ ਹਰਿਮੰਦਰ ਉਹ ਹੈ ਜਿੱਥੇ ਤੇਰੇ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਪ੍ਰਕਾਸ਼ ਕਰਾਏ ਸਾਨੂੰ ਸੋਲਾਂ ਸੌ ਚਾਰ ਵਿੱਚ। ਇਹ ਤੇਰੇ ਗੁਰੂ ਦੀ ਚਰਨ ਛੋਹ ਧਰਤੀ ਹੈ, ਇਸ ਧਰਤੀ ਦੇ ਉੱਤੇ ਨਮਸਕਾਰ ਕਰਨਾ ਤੇਰਾ ਫਰਜ਼ ਹੈ। ਪਰ ਯਾਦ ਰੱਖੀਂ ਜਿਸ ਹਿਰਦੇ ਰੂਪੀ ਘਰ ਦੇ ਅੰਦਰ ਤੂੰ ਰੋਜ਼ਾਨਾ ਪ੍ਰਕਾਸ਼ ਕਰਦਾ ਜਪਜੀ ਸਾਹਿਬ ਦੀ ਬਾਣੀ ਦਾ, ਕਿ ਤੇਰੀ ਉਹ ਸੁੱਕੀ ਹੋਈ ਹਿਰਦੇ ਰੂਪੀ ਧਰਤੀ ਹਰੀ ਹੋਈ ਕਿ ਨਹੀਂ ਹੋਈ? ਸਾਡੇ ਉਹ ਮੁਰਝਾਏ ਹੋਏ ਹਿਰਦੇ ਰੂਪੀ ਘਰ ਹਰੇ ਹੋਏ ਕਿ ਨਹੀਂ ਹੋਏ? ਮਾਫ ਕਰਿਓ, ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਸਿਰ ਵੀ ਝੁਕਾ ਦਿੰਦੇ ਹਾਂ, ਨਮਸਕਾਰ ਵੀ ਕਰਦੇ ਹਾਂ, ਬਾਣੀ ਵੀ ਪੜ੍ਹਦੇ ਹਾਂ। ਬੜੇ ਐਸੇ ਸਰੀਰ ਨੇ ਜੋ ਪੂਰਾ ਪੂਰਾ ਦਿਨ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਦੀ ਬਾਣੀ ਦਾ ਪਾਠ ਵੀ ਕਰਦੇ ਨੇ, ਬੜੇ ਪਿਆਰ ਕਰਨ ਵਾਲੇ ਨੇ। ਪਰ ਜਦੋਂ ਕਲੋਜ਼ਲੀ ਹੋ ਕੇ ਉਹਨਾਂ ਦੇ ਸੁਭਾਅ ਨੂੰ ਦੇਖਿਆ ਜਾਂਦਾ, ਫਿਰ ਮਨ ਜਿਹੜਾ ਹੈ ਬੜਾ ਉਹ ਦੁਵਿਧਾ ਵਿੱਚ ਪੈਂਦਾ ਹੈ ਕਿ ਸੱਜਣਾ, ਜਿਹੜੀ ਗੁਰਬਾਣੀ ਨੂੰ ਪੜ੍ਹ ਕੇ ਤੂੰ ਉਸ ਗੁਰਬਾਣੀ ਦੇ ਨਾਲ ਆਪਣੇ ਹਿਰਦੇ ਰੂਪੀ ਘਰ ਨੂੰ ਠਾਰਨਾ ਸੀ, ਸੁੱਕੇ ਤੇ ਮੁਰਝਾਏ ਹੋਏ ਦਿਲ ਨੂੰ ਤੂੰ ਹਰਿਆ ਕਰਨਾ ਸੀ, ਉਸ ਹਿਰਦੇ ਰੂਪੀ ਘਰ ਨੂੰ ਫੇਰ ਤੂੰ ਮੁਰਝਾਇਆ ਰੱਖਿਆ ਹੈ। ਤੂੰ ਗੁਰੂ ਦੀ ਬਾਣੀ ਨੂੰ ਕੇਵਲ ਪੜ੍ਹਦਾ ਹੈ, ਗੁਰੂ ਦੀ ਬਾਣੀ ਨੂੰ ਤੂੰ ਵਿਚਾਰਦਾ ਨਹੀਂ। ਮਾਲਕ ਆਖਣ ਲੱਗੇ ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਜਿੱਥੇ ਮੇਰਾ ਗੁਰੂ ਨੇ ਆ ਕੇ ਪ੍ਰਕਾਸ਼ ਕਰ ਲਿਆ, ਉਹ ਧਰਤੀ ਹਰਿਆਵਲੀ ਹੋ ਗਈ। ਆਪਣੇ ਘਰਾਂ 'ਚ ਪਾਠ ਕਰਾਈਏ ਨਾ, ਆਪਣੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਸਰੂਪ ਨੂੰ ਲੈ ਕੇ ਜਾਈਏ ਤੇ ਇੱਕ ਭਾਵਨਾ ਅੰਦਰ ਬਣਾ ਕੇ ਰੱਖਿਆ ਕਰੀਏ ਕਿ ਮਾਲਕ ਜੀ ਅੱਜ ਤੋਂ ਇਸ ਘਰ ਦੇ ਅੰਦਰ ਤੁਹਾਡੀ ਗੁਰਬਾਣੀ ਦੇ ਹੋ ਚੁੱਕੇ ਨੇ ਪ੍ਰਕਾਸ਼, ਤੁਹਾਡੀ ਗੁਰਬਾਣੀ ਦਾ ਓਟ ਤੇ ਆਸਰਾ ਲਿਆ ਹੈ, ਹੁਣ ਇਹ ਘਰ ਨੂੰ ਕਦੇ ਮੈਂ ਢਹਿੰਦੀ ਕਲਾ ਵਿੱਚ ਜਾਣ ਨਹੀਂ ਦੇ ਦਿਆਂਗਾ। ਤੁਹਾਡੀ ਗੁਰਬਾਣੀ ਨੂੰ ਪੜ੍ਹ ਕੇ ਮੈਂ ਸਦਾ ਇਸ ਘਰ ਵਿੱਚ ਵਿਚਾਰਦਾ ਰਵਾਂਗਾ। ਮਾਲਕ ਜੀ ਕਿਉਂ? ਤੁਸੀਂ ਇਸ ਘਰ ਦੇ ਵਿੱਚ ਉਪਦੇਸ਼ ਕਰਨ ਵਾਸਤੇ ਆਏ ਹੋ, ਤੁਸੀਂ ਇਸ ਘਰ ਦੇ ਵਿੱਚ ਸਾਨੂੰ ਕੁਝ ਦੱਸਣ ਲਈ ਆਏ ਹੋ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਸੇ ਜੰਤ ਭਏ ਹਰਿਆਵਲੇ, ਉਹ ਜੰਤ ਵੀ, ਉਹ ਜੀਵ ਵੀ, ਉਹ ਪ੍ਰਾਣੀ ਵੀ ਹਰਿਆਵਲੇ ਹੋ ਗਏ, ਹਰੇ ਭਰੇ ਹੋ ਗਏ। ਕੌਣ? ਜਿਹਨੇ ਮੇਰਾ ਸਤਿਗੁਰ ਦੇਖਿਆ।